ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਛੱਬੀ ਜਨਵਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਜ਼ਿਲ੍ਹਾ ਸੁਧਾਰ ਘਰ ਵਿੱਚ ਅਚਾਨਕ ਚੈਕਿੰਗ ਕੀਤੀ ਗਈ। ਮਾਨਯੋਗ ਭਗਵੰਤ ਮਾਨ, ਮੁੱਖ ਮੰਤਰੀ ਪੰਜਾਬ, ਸ਼੍ਰੀ ਗੌਰਵ ਯਾਦਵ ਆਈਪੀਐਸ ਡੀ ਜੀਪੀਡੀ ਪੰਜਾਬ ਅਤੇ ਅੰਸ਼ਵਰ ਕਪੂਰ ਆਈਜੀਡੀ ਫਰੀਦਕੋਟ ਰੇਂਜ ਦੀਆਂ ਹਦਾਇਤਾਂ ਤਹਿਤ ਸ਼੍ਰੀ ਤੁਸ਼ਾਰ ਗੁਪਤਾ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਦੀ ਨਿਗਰਾਨੀ ਹੇਠ ਛੱਬੀ ਜਨਵਰੀ ਨੂੰ ਮੱਦੇਨਜ਼ਰ ਜ਼ਿਲ੍ਹਾ ਅੰਦਰ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ, ਜਿਸ ਤਹਿਤ ਪੁਲਿਸ ਦੀਆਂ ਅਲੱਗ-ਅਲੱਗ ਟੀਮਾਂ ਵੱਲੋਂ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ ਅਤੇ ਗਸ਼ਤਵਾਰ ਚੈਕਿੰਗ ਕੀਤੀ ਜਾ ਰਹੀ ਹੈ। ਇਸ ਤਹਿਤ ਅੱਜ ਸ਼੍ਰੀ ਤੁਸ਼ਾਰ ਗੁਪਤਾ ਐਸਐਸਪੀ ਦੀ ਅਗਵਾਈ ਹੇਠ ਜ਼ਿਲ੍ਹਾ ਸੁਧਾਰ ਘਰ ਸ਼੍ਰੀ ਮੁਕਤਸਰ ਸਾਹਿਬ ਵਿਖੇ ਅਚਾਨਕ ਚੈਕਿੰਗ ਕੀਤੀ ਗਈ। ਇਸ ਸਰਚ ਅਭਿਆਨ ਵਿੱਚ ਸ਼੍ਰੀ ਮਨਮੀਤ ਸਿੰਘ ਢਿੱਲੋਂ ਐਸਪੀਡੀ ਅਤੇ ਸ਼੍ਰੀ ਅਮਨਦੀਪ ਸਿੰਘ ਡੀਐਸਪੀ ਅਤੇ ਸਤਨਾਮ ਸਿੰਘ ਡੀਐਸਪੀ ਸ਼੍ਰੀ ਮੁਕਤਸਰ ਸਾਹਿਬ, ਮੁੱਖ ਅਫਸਰਾਨ ਥਾਣਾ ਤੋਂ ਇਲਾਵਾ ਇੱਕ ਸੌ ਪੰਜਾਹ ਦੇ ਕਰੀਬ ਪੁਲਿਸ ਅਧਿਕਾਰੀਆਂ ਤੇ ਕਰਮਚਾਰੀਆਂ ਵੱਲੋਂ ਸ਼੍ਰੀ ਨਵਦੀਪ ਸਿੰਘ ਬੈਨੀਵਾਲ ਸੁਪਰਡੈਂਟ ਜੇਲ੍ਹ, ਪੁਨੀਤ ਗਰਗ ਡੀਐਸਪੀ ਜੇਲ੍ਹ, ਐਸਆਈ ਵਰਿੰਦਰ ਕੁਮਾਰ, ਐਸਆਈ ਗੁਰਦਿੱਤ ਸਿੰਘ, ਐਸਆਈ ਤਰਸੇਮ ਸਿੰਘ ਅਤੇ ਜੇਲ੍ਹ ਪੁਲਿਸ ਸਟਾਫ ਨੇ ਮਿਲ ਕੇ ਅਚਾਨਕ ਜੇਲ੍ਹ ਅੰਦਰ ਚੈਕਿੰਗ ਸਰਚ ਅਭਿਆਨ ਚਲਾਇਆ ਹੈ। ਇਹ ਆਪਰੇਸ਼ਨ ਕਰੀਬ ਤਿੰਨ ਘੰਟੇ ਚਲਾਇਆ ਗਿਆ। ਜ਼ਿਲ੍ਹਾ ਪੁਲਿਸ ਮੁਖੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅਸੀਂ ਗਣਤੰਤਰ ਦਿਵਸ ਨੂੰ ਮੱਦੇਨਜ਼ਰ ਰੱਖਦੇ ਹੋਏ ਸੁਰੱਖਿਆ ਨੂੰ ਮੁੱਖ ਰੱਖਦਿਆਂ ਜ਼ਿਲ੍ਹਾ ਸੁਧਾਰ ਘਰ ਸ਼੍ਰੀ ਮੁਕਤਸਰ ਸਾਹਿਬ ਵਿਖੇ ਪੁਲਿਸ ਦੀਆਂ ਬੈਰਕਾਂ ਮੁਤਾਬਕ ਵੱਖ-ਵੱਖ ਟੀਮਾਂ ਤਿਆਰ ਕੀਤੀਆਂ ਗਈਆਂ ਨੇ। ਉਹਨਾਂ ਦੇ ਗਾਰਡ ਲਾਏ ਗਏ ਨੇ ਕਿ ਉਹ ਉਪਰੰਤ ਫਿਰ ਜੇਲ੍ਹ ਅੰਦਰ ਚੈਕਿੰਗ ਦੌਰਾਨ ਸਾਰੀਆਂ ਬੈਰਕਾਂ, ਜੇਲ੍ਹ ਦੇ ਅੰਦਰ ਆਉਣ ਵਾਲੇ, ਬਾਹਰ ਜਾਣ ਵਾਲੇ ਰਾਸਤੇ, ਕੈਦੀਆਂ ਅਤੇ ਹਵਾਲਾਤਾਂ ਦੀਆਂ ਚੰਗੀ ਤਰ੍ਹਾਂ ਸਰਚ ਕੀਤੀ ਜਾਵੇ। ਉਹਨਾਂ ਦੱਸਿਆ ਕਿ ਜੇਲ੍ਹ ਦੇ ਅੰਦਰ ਹਾਈ ਸਿਕਿਉਰਿਟੀ ਜ਼ੋਨ ਵਿੱਚ ਵੀ ਸਰਚ ਕੀਤਾ ਗਿਆ। ਇਸ ਦੇ ਨਾਲ ਹੀ ਪੁਲਿਸ ਟੀਮ ਵੱਲੋਂ ਜੇਲ੍ਹ ਦੇ ਨਾਲ-ਨਾਲ ਆਊਟਰ ਜਗ੍ਹਾ ਦੀ ਵੀ ਚੈਕਿੰਗ ਕੀਤੀ ਗਈ। ਇਸ ਦੇ ਨਾਲ ਹੀ ਜੇਲ੍ਹ ਦੇ ਅੰਦਰ ਅਤੇ ਬਾਹਰ ਦੀਆਂ ਕੰਧਾਂ ਦੇ ਨਾਲ ਲੱਗਦੀਆਂ ਥਾਵਾਂ ਤੇ ਸਰਚ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਇਸ ਸਰਚ ਆਪਰੇਸ਼ਨ ਦਾ ਮੁੱਖ ਉਦੇਸ਼ ਨਸ਼ਿਆਂ ਅਤੇ ਜੇਲ੍ਹ ਅੰਦਰ ਗੈਂਗਸਟਰਾਂ ਦੇ ਨੈਟਵਰਕ ਨੂੰ ਤੋੜਨਾ ਹੈ।
ਅੱਜ ਹੀ ਸਾਡੇ ਜੋ ਸਾਡਾ ਜ਼ਿਲ੍ਹੇ ਦਾ ਜੇਲ੍ਹ ਹੈਗਾ, ਉਹਨਾਂ ਦੇ ਨਾਲ ਜੋ ਹੈ ਟਾਈ ਅਪ ਕਰਕੇ ਇੱਕ ਸਰਪ੍ਰਾਈਜ਼ ਚੈਕਿੰਗ ਕੀਤੀ ਗਈ ਹੈ ਜੇਲ੍ਹ ਦੀ, ਜਿਹਦੇ ਵਿੱਚ ਸਾਡੇ ਇੱਕ ਐਸਪੀ, ਦੋ ਡੀਐਸਪੀ ਤੇ ਚਾਰ ਐਸਐਚਓਸ ਦੇ ਨਾਲ ਡੇਢ ਸੌ ਮੁਲਾਜ਼ਮਾਂ ਨੇ ਆ ਕੇ ਅਚਨਚੇਤ ਚੈਕਿੰਗ ਕੀਤੀ। ਜੋ ਅੰਦਰ ਬੈਰਿਕਸ ਹੈਗੇ ਛੇ ਜੋ ਬਲਾਕਸ ਹੈ, ਇਹਨਾਂ ਦੇ ਸਾਰਿਆਂ ਦੀ ਚੈਕਿੰਗ ਕੀਤੀ ਗਈ ਹੈ। ਜੋ ਹਾਈ ਸਿਕਿਉਰਿਟੀ ਜ਼ੋਨ ਹੈ, ਉਹਨੂੰ ਫਰੋਲਿਆ ਗਿਆ। ਇਸ ਦੇ ਨਾਲ ਨਾਲ ਜੋ ਹੈਗਾ ਜੇਲ੍ਹ ਦੇ ਆਊਟਰ ਪੈਰੀਫਰੀ ਦੇ ਨਾਲ ਵੀ ਇੱਕ ਡਿਟੇਲਡ ਸਰਚ ਕੀਤੀ ਗਈ ਹੈ, ਤਾਂ ਕਿ ਕੋਈ ਫੇਕੇ ਵਾਲੀ ਕੰਪਲੇਂਟ ਹੋਵੇ, ਕੋਈ ਔਰ ਹੋਵੇ, ਉਹਨੂੰ ਟਾਈਮਲੀ ਟੈਕਲ ਕੀਤਾ ਜਾ ਸਕੇ।
ਜੋ ਸਰਚ ਆਪਰੇਸ਼ਨ ਅੱਜ ਦਾ ਰਿਹਾ ਹੈ, ਉਹ it is in a series, ਜਿਹਦੇ ਵਿੱਚ ਅਸੀਂ ਸੈਂਸਿਟਿਵ ਲੋਕੇਸ਼ਨਸ ਜੋ ਹੈ ਉਹਨੂੰ ਚੈੱਕ ਕਰ ਰਹੇ ਹਾਂ। ਚੈੱਕ ਕਰਕੇ ਅਸੀਂ ਇਨਸ਼ੋਰ ਕਰਾ ਰਹੇ ਹਾਂ ਕਿ ਜੋ ਸਾਡਾ ਲਾਅ ਐਂਡ ਆਰਡਰ ਸਿਚੁਏਸ਼ਨ ਹੈਗੀ ਹੈ ਮੁਕਤਸਰ ਜ਼ਿਲ੍ਹੇ ਦੀ ਤੇ ਨਾਲ ਪੰਜਾਬ ਦੀ, ਉਹ ਪੀਸਫੁਲ ਰਵੇ। ਤੇ ਨਾਲ ਹੀ ਸਾਡਾ ਮੈਸੇਜ ਹੈਗਾ ਜਿੰਨੇ ਵੀ ਕ੍ਰਿਮੀਨਲਸ ਹੈਗੇ ਉਹਨਾਂ ਨੂੰ ਕਿ ਤੁਸੀਂ ਫੇਕੇ ਵਾਲਾ ਕੰਮ ਜਾਂ ਜੇਲ੍ਹ ਦੇ ਵਿੱਚ ਸਮਗਲਿੰਗ ਵਾਲੇ ਕੰਮ ਦੀ ਕੋਸ਼ਿਸ਼ ਨਾ ਕਰੋ ਜੀ, ਤੁਹਾਨੂੰ ਫੜ ਕੇ ਅੰਦਰ ਦਿੱਤਾ ਜਾਊਗਾ ਤੇ ਪਰਚੇ ਦਿੱਤੇ ਜਾਣਗੇ।